ਇੰਗਲੈਂਡ ਭਰ ਤੋਂ ਪੰਜਾਬੀ ਪਿਆਰਿਆਂ ਨੂੰ ਇਕੱਠਾ ਕਰਦੇ ਹਨ। ਇਹ ਦੋਨੇ ਮੀਆਂ ਬੀਵੀ 100% ਨਹੀਂ, 200% ਆਪਣੀ ਮਾਂ ਬੋਲੀ ਵਾਸਤੇ ਸਮਰਪਿਤ ਹਨ। ਸੋ ਮੈਂ ਨੁਜ਼ਹਤ ਜੀ ਨੂੰ ਬੇਨਤੀ ਕਰਾਂਗਾ ਕਿ ਆਓ। ਮੈਂ ਜ਼ਿਆਦਾ ਤੁਹਾਡੇ ਬਾਰੇ ਨਹੀਂ ਬੋਲ ਸਕਦਾ ਕਿਉਂਕਿ ਤੁਸੀਂ ਬਹੁਤ ਮਾਣ ਮੱਤੇ ਇਨਸਾਨ ਹੋ।
ਬੜੀ ਸਤਿਕਾਰ ਨਾਲ, ਪਿਆਰ ਨਾਲ ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਬਹੁਤ ਮਾਜ਼ਰਤ ਚਾਹਨੀ ਹਾਂ ਕਿ ਜੋ ਪਲੇ ਬਣਾਇਆ ਸੀ ਅਸੀਂ ਤਿੰਨਾਂ ਜਣਿਆਂ ਨੇ ਮਿਲ ਕੇ, ਇਹ ਮੇਰੀ ਟੀਮ ਹੈ। ਇਹ ਗਰੁੱਪ ਦਾ ਨਾਮ ਹੈ ਕਾਨਫਲੂਐਂਸ ਕਲੈਕਟਿਵ ਆਕਸਫੋਰਡ। ਕੋਈ 15-16 ਸਾਲ ਪਹਿਲੇ ਇਹ ਜਿਹੜੇ ਨਜ਼ਰ ਆ ਰਹੇ ਨੇ, ਵਾਇਲਨ ਵਜਾ ਰਹੇ ਨੇ, ਮਾਲਕਮ ਇਹਨਾਂ ਦਾ ਨਾਮ ਹੈ। ਇਹ ਬਰੁਕਸ ਯੂਨੀਵਰਸਿਟੀ 'ਚ ਮਿਊਜ਼ਿਕ ਪੜ੍ਹਾਉਂਦੇ ਨੇ ਤੇ ਇਹਨਾਂ ਨੇ ਤੇ ਅਸੀਂ ਰਲ ਕੇ ਇੱਕ ਗਰੁੱਪ ਇਹ ਬਣਾਇਆ ਜਿਹਦੇ ਵਿੱਚ ਪੂਰੀ ਦੁਨੀਆ ਦੇ ਲੋਕ ਹੈ। ਯਾਨੀ ਜੇ ਤੁਸੀਂ ਹਰ ਮਹੀਨੇ ਅਸੀਂ ਪ੍ਰੋਗਰਾਮ ਕਰਦੇ ਹਾਂ ਔਰ ਉਹਦੇ ਵਿੱਚ ਸਾਰੇ, ਯਾਨੀ ਕਿ ਉੱਥੇ ਅਫਰੀਕੀ ਵੀ ਹੁੰਦੇ ਨੇ, ਜਾਪਾਨੀ ਵੀ ਹੁੰਦੇ ਨੇ, ਆਪਣਾ ਜਿੰਨੀਆਂ ਵੀ ਮਿਨੋਰਿਟੀਜ਼ ਜਾਂ ਜਿੰਨੇ ਵੀ ਲੋਕ ਹੈ ਨੇ ਆਕਸਫੋਰਡ ਦੇ ਵਿੱਚ, ਦੂਸਰੇ ਕਲਚਰਸ ਨੂੰ ਆ ਕੇ ਤੇ ਪੇਸ਼ ਕਰ ਸਕਦੇ ਨੇ। ਉਹ ਤੇ ਸਾਡਾ ਮੰਥਲੀ ਹੁੰਦਾ ਹੈ। ਲੇਕਿਨ ਮੈਂ ਕੀ ਕੀਤਾ ਕਿ ਮੈਂ ਇਸ ਗਰੁੱਪ 'ਚ ਸ਼ਾਮਲ ਹੋਈ ਸੀ ਕਿ ਆਪਣੀ ਬੋਲੀ ਨੂੰ ਮੈਂ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਵਾਂ। ਖਾਸ ਤੌਰ ਤੇ ਤੁਹਾਨੂੰ ਪਤਾ ਹੈ ਕਿ ਬਹੁਤ ਵੱਡੀ ਕਮਿਊਨਿਟੀ ਹੈ ਪਾਕਿਸਤਾਨੀ ਸਾਈਡ ਤੇ ਪੰਜਾਬ ਦੀ ਆਕਸਫੋਰਡ ਦੇ ਵਿੱਚ, ਔਰ ਉਹ ਖਾਸ ਤੌਰ ਤੇ ਚੂੰਕਿ ਪੋਠੋਹਾਰ ਦੇ ਇਲਾਕੇ ਨਾਲ ਹੈ ਤੇ ਉਹ ਸੈਫ ਅਲ ਮਲੂਕ ਨੂੰ ਬਹੁਤ ਪਸੰਦ ਕਰਦੇ, ਬਾਬਾ ਮੀਆਂ ਮੁਹੰਮਦ ਬਖਸ਼ ਦੇ ਕਲਾਮ ਨੂੰ। ਉਸ ਵਜ੍ਹਾ ਤੋਂ ਮੈਂ ਉਹਨਾਂ ਨਾਲ ਜੁੜੀ ਤੇ ਹੋਈ ਸੀ, ਲੇਕਿਨ ਮੈਨੂੰ ਲੱਗਿਆ ਕਿ ਇਹ ਸਿਰਫ ਗੱਲ ਆਪਣੇ ਤੱਕਰ ਹੀ ਨਹੀਂ ਰੱਖਣ ਦੀ ਲੋੜ, ਬਲਕਿ ਪੂਰੇ ਜਹਾਨ ਅੱਗੇ ਲੈ ਕੇ ਜਾਣ ਦੀ ਲੋੜ ਹੈ ਕਿ ਬਈ ਇਹ ਜਿਵੇਂ ਪਹਿਲੇ ਵੀ ਗੱਲ ਹੋਈ ਹੈ ਕਿ ਸਿਆਸਤਾਂ ਚਾਲਾਂ ਵਰਤੀਆਂ ਗਈਆਂ ਤੇ ਸਾਡੀ ਬੋਲੀ ਨੂੰ ਔਰ ਸਾਨੂੰ ਵੰਡਿਆ ਗਿਆ ਹੈ, ਤੇ ਉਹਦੇ ਹਵਾਲੇ ਨਾਲ ਮਿਊਜ਼ਿਕ ਨੂੰ ਆਪਣੇ ਜਿਹੜਾ ਸੂਫੀਆਨਾ ਕਲਾਮ ਹੈ, ਉਹਦੇ 'ਚ ਬਾਬਾ ਫਰੀਦ ਨੇ, ਗੁਰੂ ਨਾਨਕ ਨੇ, ਸਾਡੇ ਕੋਲ ਇੱਕ ਪੂਰੀ ਲੜੀ ਹੈ ਸਾਡੇ ਬਜ਼ੁਰਗਾਂ دی۔ ساڈے کول اک ਬੜਾ ਲਿਖਿਆ ਹੋਇਆ ਖਜ਼ਾਨਾ ਹੈ، ਜਿਹੜਾ ਅਸੀਂ اوہ ਪਹੁੰਚਾ ਸਕਦੇ ਹਾਂ، ਆਪਣੇ ਬੱਚਿਆਂ ਤਾਈਂ ਪਹੁੰਚਾ ਸਕਦੇ ਹਾਂ۔ ہن ਮੇਰੇ ਕੋਲ ਸਕੂਲ ਨਹੀਂ ਹੈ، ਲੇਕਿਨ ਮੇਰੇ ਕੋਲ ਇੱਕ ਗਰੁੱਪ ਹੈ ਜਿੱਥੇ ਮੈਂ ਪੰਜਾਬੀ 'ਚ ਹੀ ਹੈ, ਮੈਂ ਤਹੱਈਆ ਕੀਤਾ। ਮੈਨੂੰ ਦੂਸਰੀਆਂ ਵੀ ਜ਼ਬਾਨਾਂ ਬਹੁਤ ਪਸੰਦ ਨੇ ਔਰ ਮੈਂ ਦੂਸਰੀਆਂ ਜ਼ਬਾਨਾਂ 'ਚ ਵੀ ਗਾਉਂਦੀ ਹਾਂ, ਪਰ ਮੇਰਾ ਮੁੱਦਾ ਇਹ ਹੁੰਦਾ ਹੈ ਕਿ ਮੈਂ ਆਪਣੀ ਪੰਜਾਬੀ ਭਾਸ਼ਾ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ। ਤੇ ਇਹ اک ਜਿਹੜਾ ਅਸੀਂ ਪਲੇ ਤਿਆਰ ਕੀਤਾ ਸੀ ਇੱਥੇ ਵਾਸਤੇ، اوہ ਅਸੀਂ اک ਕਹਾਣੀ ਲਈ، ਘੁੱਗੀ। ਇਹ ਮੀਆਂ ਮੁਹੰਮਦ ਬਖਸ਼ ਦਾ ਜਿਹੜਾ ਸਟੋਰੀ ਹੈ ਸੈਫ ਉਲ ਮਲੂਕ، ਉਹਦੇ ਵਿੱਚੋਂ ਲਈ ਸੀ। ਔਰ ਉਸ ਦੇ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦਿਆਂ। ਉਹਦੇ ਵਿੱਚੋਂ ਸਿਰਫ ਪੰਜ ਬੰਦ ਲਏ ਔਰ ਪੰਜ ਬੰਦ ਲੈ ਕੇ ਤੇ ਉਹ ਕਹਾਣੀ ਖਤਮ ਹੋ ਜਾਂਦੀ ਹੈ। ਇਹ ਬੱਚਿਆਂ ਵਾਸਤੇ ਵੀ ਇਸ ਕਹਾਣੀ ਨੇ ਬੜਾ ਅਸਰ ਕੀਤਾ, ਕਿਉਂ ਜੇ ਕਿ ਇਹ ਘੁੱਗੀ ਇੱਕ ਅਮਨ ਦਾ ਪਖੇਰੂ ਹੈ, ਉਹ ਪੁਰਸਕੂਨ ਹੈ। ਤੇ ਮੈਨੂੰ ਲੱਗਦਾ ਹੈ ਕਿ ਬਿਲਕੁਲ ਜਿਵੇਂ ਸਾਡੀ ਬੋਲੀ ਜਿਹੜੀ ਹੈ ਉਹ ਲੋਕਾਂ ਦੀ ਬੋਲੀ ਹੈ, ਪੁਰਸਕੂਨ ਹੈ। ਦੇਖੋ ਕਿੰਨਾ ਕੁਝ ਹੋਇਆ, ਪਖੇਰੂ ਨੂੰ ਵੀ ਇਸ ਕਹਾਣੀ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਹ ਮਰਦੀ ਨਹੀਂ ਹੈ। ਇਸੇ ਤਰ੍ਹਾਂ ਸਾਡੀ ਭਾਸ਼ਾ, ਸਾਡੀ ਬੋਲੀ ਨੂੰ ਵੀ ਮਾਰਨ ਦੀ ਬੜੀ ਕੋਸ਼ਿਸ਼ ਕੀਤੀ ਗਈ ਹੈ। ਹਾਲੇ ਤਾਈਂ ਸਕੂਲਾਂ 'ਚ ਵੀ ਨਹੀਂ ਪੜ੍ਹਾਈ ਜਾਂਦੀ, ਲੇਕਿਨ ਦੇਖੋ ਮੈਂ ਤੁਹਾਡੇ ਸਾਹਮਣੇ ਖੜ੍ਹੀ ਹਾਂ ਤੇ ਮੈਂ ਬੋਲ ਰਹੀ ਹਾਂ ਔਰ ਇਹਨੂੰ ਅੱਗੇ ਵਧਾ ਰਹੀ ਹਾਂ। ਸੋ ਮੈਂ ਥੋੜ੍ਹਾ ਥੋੜ੍ਹਾ ਦੱਸਾਂਗੀ ਕਿ ਇਸ ਕਹਾਣੀ ਵਿੱਚ ਚਾਰ ਕਿਰਦਾਰ ਨੇ। ਇੱਕ ਤੇ ਘੁੱਗੀ ਹੋ ਗਈ, ਦੂਸਰਾ ਹੈ ਸ਼ਿਕਾਰੀ, ਤੀਸਰਾ ਹੈ ਬਾਜ਼ ਤੇ ਚੌਥਾ ਹੈ ਸੱਪ। ਪਹਿਲਾ ਜਿਹੜਾ ਬੰਦ ਹੈ ਉਹਦੇ ਵਿੱਚ ਤੁਹਾਨੂੰ ਸਮਝ ਤੇ ਆਊਗੀ ਸਾਰੀ, ਲੇਕਿਨ ਪਹਿਲੇ ਬੰਦ ਦੇ ਵਿੱਚ ਜਿਹੜਾ ਹੈ ਉਹ ਸ਼ਿਕਾਰੀ ਦਰਖਤ ਜਾਂਦਾ ਹੈ, ਦਰਖਤ ਦੇ ਥੱਲੇ ਬੈਠਦਾ ਹੈ ਔਰ ਦੇਖਦਾ ਹੈ ਕਿ ਉੱਤੇ ਬਾਜ਼ ਆ ਕੇ ਬੈਠ ਜਾਂਦਾ ਹੈ ਔਰ ਥੱਲਿਓਂ ਵਿੱਚ ਜਿਹੜਾ ਹੈ ਨਾ ਉਹ ਦਰਖਤ ਦੇ ਘੁੱਗੀ ਬੈਠੀ ਹੈ। ਤੇ ਹੇਠੋਂ ਜਿਹੜਾ ਬਾਜ਼, ਜਿਹੜਾ ਸ਼ਿਕਾਰੀ ਹੈ, ਉਹ ਥੱਲਿਓਂ ਤੀਰ ਤਿਆਰ ਕਰਦਾ ਹੈ ਕਿ ਘੁੱਗੀ ਨੂੰ ਮਾਰਿਆ ਜਾਏ। ਉੱਤੋਂ ਬਾਜ਼ ਜਿਹੜਾ ਹੈ ਉਹ ਸੋਚਦਾ ਹੈ ਕਿ ਜਦੋਂ ਇਹ ਤੀਰ ਚਲਾਏਗਾ ਤੇ ਉਹ ਉੱਡੇਗੀ ਤੇ ਮੈਂ ਉੱਤੋਂ ਉਹਨੂੰ ਪਕੜ ਲਵਾਂਗਾ। ਸੋ ਘੁੱਗੀ ਵਿਚਾਰੀ ਜਿਹੜੀ ਹੈ ਦਰਮਿਆਨ ਦੇ ਵਿੱਚ ਫਸੀ ਹੋਈ ਹੈ ਔਰ ਜਿਵੇਂ ਸਾਡੀ ਬੋਲੀ ਹੈ, ਮੈਂ ਤੇ ਏਦਾਂ ਹੀ ਫੀਲ ਕਰਦੀ ਹਾਂ। ਤੇ ਉਹ ਸੋਚਦੀ ਹੈ ਵੀ ਹੁਣ ਕੀ ਕੀਤਾ ਜਾਏ, ਮੈਂ ਤੇ ਉੱਤੋਂ ਵੀ ਥੱਲਿਓਂ ਵੀ ਦੋਨਾਂ ਪਾਸੇ ਦੁਸ਼ਮਣ ਹੈ ਤੇ ਮੈਂ ਤੇ ਮਾਰੀ ਗਈ। ਤੇ ਫਿਰ ਉਹ ਸੋਚਦੀ ਹੈ, ਉਹ ਰੱਬ ਨਾਲ, ਕੁਦਰਤ ਨਾਲ ਗੱਲ ਕਰਦੀ ਹੈ ਕਿ ਹੁਣ ਤਾਂ ਮੇਰਾ ਬਚਣਾ ਨਹੀਂ ਹੈ, ਹੁਣ ਮੈਂ ਕਿੱਦਾਂ ਬਚ ਸਕਦੀ ਹਾਂ? ਤੇ ਫਿਰ ਇੱਧਰੋਂ ਸੀਨ ਇਸ ਤਰ੍ਹਾਂ ਦਾ ਆਂਦਾ ਹੈ। ਇਹ ਕਾਸ਼ ਤੁਸੀਂ ਉਹ ਜਿਹੜੀ ਸਾਡੀ ਲਿਜ਼ੀ ਹੈ ਡਾਂਸ ਥੈਰੇਪਿਸਟ, ਉਹਨੇ ਐਸੇ ਤਰ੍ਹਾਂ ਦਾ ਘੁੱਗੀ ਦਾ ਵਾਈਟ ਕੱਪੜੇ ਪਾਏ ਹੋਣੇ ਸੀ ਤੇ ਉਹਨੇ ਉਹ ਸਾਰਾ ਸ਼ੋਅ ਕਰਨਾ ਸੀ। ਤੇ ਉਹ ਸੋਚਦੀ ਹੈ ਕਿ ਵੀ ਹੁਣ ਕੀ ਹੋ, ਕੁਝ ਵੀ ਨਹੀਂ ਹੋ ਸਕਦਾ, ਲੇਕਿਨ ਉਹ ਦੁਆ ਕਰਦੀ ਹੈ ਕਿ ਮੈਂ امن پسند ہاں تے امن نوں زندہ رکھن واسطے ਰੱਬ ਕੁਝ کر۔ سو کچھ ایسا ہوندا ہے کہ جیہڑا تیر جدوں چلان لگدا ہے شکاری، تے اوہدا دھیان بٹ جاندا ہے۔ اوہدا دھیان کداں بٹدا ہے، ایہہ ہن اگے ہے۔ تے اوہ جیہڑا تیر ہے، اوہ جا کے باز نوں لگ جاندا ہے۔ اور جیہڑا دھیان کیوں بٹدا ہے؟ کیونکہ سپ آ کے تے اوہ شکاری دے پیر ਤੇ ڈنگ دیندا ہے، ڈس دیندا ہے۔ سو اس ਤਰ੍ਹਾਂ دونوں دشمن مر جاندے نیں اور گھگی جیہڑی ہے اوہ زندہ رہندی ہے۔ سو ਮੈਂ تہاڈے ਸਾਹਮਣੇ ایہہ ਕਹਾਣੀ، ਤੇ ایہی میرا یعنی میں دل دیاں تمام تر گہرائیاں توں میں سمجھدی ہاں کہ ਮੇਰੀ ਮਾਂ ਬੋਲੀ، ਸਾਡੀ ਪੰਜਾਬੀ ਸਦਾ ਜੀਵਤ ਰਹੇਗੀ، ਜ਼ਿੰਦਾ ਰਹੇਗੀ اور ਅਸੀਂ ਇਹਨੂੰ ਰੱਖਾਂਗੇ۔ ਅਸੀਂ ਬੜੇ ਤਰੀਕੇ ਹੈ ਨੇ ਇਹਨਾਂ ਨੂੰ ਬੱਚਿਆਂ ਤੱਕ ਪਹੁੰਚਾਉਣ ਦੇ। ਸ਼ੁਰੂ ਕਰਦੇ ਹਾਂ ਜੀ। ਇੱਕ ਦਿਨ ਕਰਨ ਸ਼ਿਕਾਰ ਸ਼ਿਕਾਰੀ ਬਾਹਰ ਅੰਦਰ ਆਇਆ, ਆ ਦਰਖਤ ਘਣੇ ਦੀ ਛਾਵੇਂ ਉਸ ਨੇ ਡੇਰਾ ਲਾਇਆ। ਨਾਲੇ ਬਾਜ਼ ਹਵਾਇਓਂ ਉੱਡਦਾ ਆ ਬੈਠਾ ਉਸ ਰੁੱਖ ਤੇ, ਤਮਾ ਲੋੜੇ ਮਾਸ ਨਾ ਛੋੜੇ, ਆਇਆ ਜ਼ਾਲਮ ਭੁੱਖ ਤੇ। ਹੇਠ ਸ਼ਿਕਾਰੀ ਬਾਜ਼ ਉੱਤੇ ਸੀ, ਵਿੱਚ ਬੈਠੀ ਇੱਕ ਘੁੱਗੀ। ਦੁਸ਼ਮਣ ਵੇਖ ਕਹੇ ਅੱਜ ਮੈਂ ਵੀ ਚੋਗ ਅਜ਼ਲ ਦੀ ਚੁੱਗੀ। ਹੇਠੋਂ ਸ਼ਿਸਤ ਸ਼ਿਕਾਰੀ ਜੋੜੇ, ਤੀਰ ਘੁੱਗੀ ਨੂੰ ਲਾਵਾਂ। ਉੱਥੋਂ ਬਾਜ਼ ਤੱਕੇ ਜੇ ਉੱਡੇ, ਪਕੜ ਸ਼ਤਾਬੀ ਖਾਵਾਂ। ਸ਼ੁਕਰੀਆ। ਘੁੱਗੀ ਜਦੋਂ ਉਹਨਾਂ ਵੱਲ ਡਿੱਠਾ, ਕਰਦੀ ਫਿਕਰ ਘਨੇਰਾ। ਕਹਿੰਦੀ ਰੱਬਾ ਕਿਉਂ ਕਰ ਰੱਖਸੇਂ, ਬਚਨ ਨਹੀਂ ਹੁਣ ਮੇਰਾ। ਬੈਠ ਰਹਾਂ ਤਾਂ ਸ਼ਿਸਤ ਬਰਾਬਰ, ਤੀਰ ਸ਼ਿਕਾਰੀ ਲਾ, ਮਾਰੇ ਤੀਰ ਸ਼ਿਕਾਰੀ। ਜੇ ਉੱਡਾਂ ਤਾਂ ਬਾਜ਼ ਪਕੜਸੀ, ਹਰ ਹਰ ਪਾਸੋਂ ਮੈਂ ਮਾਰੀ। ਤੀਰ ਲੱਗਣ ਵਿੱਚ ਦੇਰ ਨਾ ਕੋਈ, ਕੁਝ ਤਦਬੀਰ ਨਾ ਚਲਦੀ। ਆਹੀ ਘੜੀ ਅਜਲ ਦੀ ਏ ਹੋ, ਵਿੱਚ ਤਕਦੀਰ ਅਜ਼ਲ ਦੀ। ਜਾਂ ਰੱਬ ਰੱਖਣ ਉੱਤੇ ਹੋਇਆ, ਕੀ ਸਬੱਬ ਬਣਾਇਆ। ਘੁੱਗੀ ਵੱਲ ਸ਼ਿਕਾਰੀ ਤੱਕਦਾ, ਸ਼ਿਸਤ ਧਿਆਨ ਫੜਾਇਆ। ਲਓ ਜੀ, ਆਖਰੀ। ਪਿੱਛੋਂ ਨਾਗ ਚਲਾਏ ਉਸ ਨੂੰ, ਦੰਦ ਆਲੂਦ ਜ਼ਹਿਰ ਦੇ। ਤੀਰ ਛੁੱਟਾ ਉਹ ਲੱਗਾ ਬਾਜ਼ੇ, ਦੋਵੇਂ ਦੁਸ਼ਮਣ ਮਰਦੇ। ਘੁੱਗੀ ਬੈਠੀ ਰਹੀ ਉਹ ਥਾਈਂ, ਚੰਗੀ ਭਲੀ ਨਰੋਈ। ਮਾਰਨ ਵਾਲੇ ਮੋਏ ਮੁਹੰਮਦ, ਕੁਦਰਤ ਰੱਬ ਦੀ ਹੋਈ। ਓ ਮਾਰਨ ਵਾਲੇ ਮੋਏ ਮੁਹੰਮਦ, ਕੁਦਰਤ ਰੱਬ ਦੀ ਹੋਈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਮਾਂ ਬੋਲੀ, ਸਾਡੀ ਬੋਲੀ। ਪੇਪਰ ਤੇ ਮੈਂ ਕੱਲ੍ਹ ਪੜ੍ਹ ਰਹੀ ਹਾਂ, ਲੇਕਿਨ ਉਸ ਖੋਜ ਦੇ ਨਤੀਜੇ ਵਿੱਚ ਜੋ ਮੈਂ ਐਕਸਪੀਰੀਅੰਸ ਕੀਤਾ ਕਿ ਜਿਹੜੀਆਂ ਸਾਡੀਆਂ ਅਜ ਦੀਆਂ ਮਾਵਾਂ ਨੇ, ਯੰਗ ਮਾਵਾਂ ਨੇ, ਕੀ ਬਣਿਆ ਕਿ ਉਹ ਆਪਣੀ ਬੋਲੀ ਤੋਂ ਨਿਖੜ ਗਈਆਂ। ਹੁਣ ਮਤਲਬ ਜੇ ਮਾਵਾਂ ਹੀ ਨਹੀਂ ਬੋਲੀ ਬੋਲਣਗੀਆਂ ਤੇ ਫਿਰ ਬੱਚੇ ਕਿਤੇ ਨਹੀਂ ਬੋਲਣਗੇ, ਤੇ ਜੇ ਬੱਚੇ ਨਹੀਂ ਬੋਲਣਗੇ ਤੇ ਬੋਲੀ, ਮੈਂ ਹੁਣੇ ਹੀ ਕਿਹਾ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਜ਼ਿੰਦਾ ਰਹੇਗੀ, ਪਰ ਇੱਥੇ ਫਿਕਰ ਦੀ ਥੋੜ੍ਹੀ ਲੋੜ ਹੈ ਤੇ ਕੁਝ ਕਰਨ ਦੀ ਲੋੜ ਹੈ। ਤੇ ਉਸ ਰਿਸਰਚ ਤੋਂ ਬਾਅਦ ਮੈਂ ਇੱਕ ਪੋਇਮ ਲਿਖੀ ਸੀ, ਜਾਗੋ, ਤੇ ਉਹ ਮੈਂ ਤੁਹਾਡੇ ਸਾਹਮਣੇ, ਉਹ ਵੀ ਅਸੀਂ ਤਿੰਨਾਂ ਨੇ ਹੀ ਤਿਆਰ ਕੀਤੀ ਸੀ, ਜਿਹਦੇ ਵਿੱਚ ਇਹ ਬੀਬੀ ਜਰਮਨ ਨੇ, ਉਹ ਇੰਗਲਿਸ਼ ਨੇ, ਉਹ ਵੀ ਪੰਜਾਬੀ ਦੇ ਵਿੱਚ ਗਾਉਂਦੇ ਨੇ, ਜਾਗੋ ਸੰਗੀਓ ਸਖੀਓ। ਕਿੰਨਾ ਸੋਹਣਾ ਲੱਗਦਾ ਕਿ ਅਸੀਂ, ਯਾਨੀ ਤੁਸੀਂ ਦੇਖਦੇ ਕਿ ਦੂਸਰੀਆਂ ਜਿਹੜੀਆਂ ਜ਼ਬਾਨਾਂ ਜਾਣਨ ਵਾਲੇ ਲੋਕ ਨੇ, ਉਹ ਵੀ ਪੰਜਾਬੀ ਬੋਲ ਰਹੇ ਨੇ, ਤੇ ਫਿਰ ਅਸੀਂ ਕਿਉਂ ਨਹੀਂ?
کتھے گئیاں اوہ ماواں جیہڑیاں ددھ پلاؤندیاں مٹھے شبد بولی دے لوری راہیں سناندیاں سن۔ پنجابی گھر دا جی ہوندی سی، کدے نہ اوپری دھی ہوندی سی۔ اکھراں بھری پریت کٹوری ماں پیو کولوں نصیب ہوندی سی۔ جیہڑی بال نوں جوڑ کے رکھدی اپنی دھرت تے رہتل نال، جیہڑی سانجھ بنا کے رکھدی تت ست سرت پچھان دے نال۔ جاگو جاگو سنگیو سکھیو جاگو، سوچو سوچو سنگیو سکھیو سوچو۔ جاگو جاگو سنگیو سکھیو جاگو۔ گلی ڈنڈا باندر کلا، یسو پنجو ہار کبوتر، لکن میٹی کوکلا چھپاکی، رل شٹاپو رسا ٹپنا۔ کھیڈ کھیڈ کے تھکدے نہیں سی، بال کدے وی اکدے نہیں سی۔ کھڑ کھڑ ہسدی جیوندی وسدی ماں بولی سی اک خزانہ۔ پنڈ دیاں گلیاں جاگو بھریاں، کنا بھلا سی اوہ زمانہ۔ مردم شماری چ ماں بولی دا ہن کیوں رہندا خالی خانہ؟ جاگو جاگو سنگیو سکھیو جاگو، سوچو سوچو سنگیو سکھیو سوچو۔ ہو جاگو جاگو سنگیو سکھیو جاگو۔ جیون دا رنگ رتا ہووے، جہد کرو جی جان دے نال۔ کھل بدلاؤ ایویں نہیں لبھدے، لٹکنا پیندا دار دے نال۔ ہن وی جاگ تے سکدے آں، بولی سانبھ تے سکدے آں۔ بالاں نال بولی سانجھی کریے، صدق پیالہ جی نال بھریے۔ جاگو ਜਾਗੋ, ਸੰਗੀਓ ਸਖੀਓ ਜਾਗੋ। ਰਲੋ ਮੇਰੇ ਨਾਲ। ਜਾਗੋ, ਜਾਗੋ, ਸੰਗੀਓ ਸਖੀਓ ਜਾਗੋ। ਜਾਗੋ, ਜਾਗੋ, ਸੰਗੀਓ ਸਖੀਓ ਜਾਗੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।